ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ ਜੀ, ਅੱਜ ਆਪਾਂ ਲੱਗੇ ਆ ਮਸ਼ੀਨ ਦੀ ਰਿਪੇਅਰ ਸ਼ੁਰੂ ਕਰਨ। ਕਰ ਲਈ ਆਪਾਂ ਨੇ ਸਟਾਰਟ ਤੇ ਉਹ ਟਾਇਰ ਲਾਉਣਾ। ਇਹ ਟਾਇਰ ਆਪਣਾ ਬੜਾ ਸਟਿੱਪਣੀ ਵਾਲਾ ਲਾਇਆ ਹੋਇਆ ਸੀ। ਤੇ ਬਾਹਰੇ ਕੱਢਦੇ ਆ ਤੇ ਫਿਰ ਤੁਹਾਨੂੰ ਦਿਖਾਉਣੇ ਆ। ਠੰਡ ਅੱਜ ਵੀ ਬਹੁਤ ਆਈ, ਧੁੰਦ ਧੰਦ। ਤੇ ਹੁਣ ਆਪਾਂ ਨੇ ਰਿਪੇਅਰ ਦਾ ਕੰਮ ਤਾਂ ਸ਼ੁਰੂ ਕਰਿਆ। ਆਪਣੇ ਬੰਦੇ ਨੇ ਫਿਰ 15 ਫਰਵਰੀ ਨੂੰ MP ਦਾ ਸੀਜ਼ਨ ਲਾ ਕੇ ਆਉਣਾ, 15 ਫਰਵਰੀ ਨੂੰ ਉਹਨਾਂ ਨੇ ਜਾਣਾ, ਤਾਂ ਕਰਕੇ ਆਪਾਂ ਇਹਦੀ ਕਰਾਂਗੇ। ਕੱਢ ਰਹੇ ਹਾਂ ਬਾਹਰ ਹੈ। ਹਾਂ, ਤੇ ਬਾਕੀ ਬਾਈ ਆਹ ਮਸ਼ੀਨ ਆਪਾਂ ਨੇ ਕਰਨੀ ਆ ਸੇਲ, ਹੋਰ ਲੈ ਕੇ ਆਉਣੀ ਆ। ਜੇ ਜਦ ਤੱਕ ਵਿਕ ਗਈ ਠੀਕ ਆ, ਨਹੀਂ ਆਪਾਂ ਫਿਰ ਇਹਦੀ ਵੀ ਰਿਪੇਅਰ ਕਰ ਦਾਂਗੇ।
ਪਿੱਛੇ ਦੇਖੋ।
ਚੱਲ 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 ਚੱਲ। ਇਹ ਬਾਈ 2008 ਮਾਡਲ ਆ, ਉਹ 2008 ਮਾਡਲ ਆ ਇਹ। ਤੇ 28 ਤੱਕ ਇਹਦੀ ਹੋ ਗਈ ਪਾਸਿੰਗ, ਇੰਜਨ ਪੇਟੀ ਬੰਦ ਆ। ਤੇ ਤੁਹਾਨੂੰ ਕੱਪੜਾ ਲਾ ਕੇ ਦਿਖਾ ਦਾਂਗੇ ਵੀਡੀਓ ਬਣਾ ਕੇ। ਇਹ ਆਪਾਂ ਨੇ ਸੇਲ ਕਰਨੀ ਆ। ਤੇ ਆਪਾਂ ਉਰੇ ਫੀਡਰ ਤਾਰਾਂਗੇ ਉਧਰ ਜਾ ਕੇ, ਤੇ ਫਿਰ ਤੁਹਾਨੂੰ ਦਿਖਾਵਾਂਗੇ ਕੀ ਕੀ ਇਹਦਾ ਕੰਮ ਆਪਾਂ ਕਰਨਾ, ਕੀ ਕੀ ਇਹਦਾ ਆਪਾਂ ਪੱਟਦਾ, ਪਹਿਲੋਂ ਵੀਡੀਓ 'ਚ ਦਿਖਾਵਾਂਗੇ। ਅੱਜ ਬੰਦਾ ਆਪਣੇ ਨਾਲ ਕੋਈ ਨਹੀਂ, ਇਕੱਲਾ ਇੱਕ ਆ। ਤੇ ਤੁਹਾਨੂੰ ਬਾਅਦ 'ਚ ਦਿਖਾਉਣੇ ਆ ਫੀਡਰ ਫੂਡਰ ਤਾਰ ਕੇ। ਹਾਂ, ਲੱਗੇ ਆ ਮਸ਼ੀਨ ਨੂੰ ਖਾਲੀ ਕਰਨ। ਦੋਏ ਤਾਂ ਬਰਮੇ ਕੱਢਤੇ, ਫੀਡਰ ਆਪਾਂ ਨੇ ਤਾਰਤਾ ਤੀ ਤੇ ਚੈਨਾਂ ਕੱਢਤੀਆਂ, ਦੋਏ ਝਾਰਨੇ ਕੱਢਤੇ। ਤੇ ਐਲੀਵੇਟਰ ਤਾਰਨਾ ਇੱਕ ਆਪਾਂ ਨੇ, ਆਹ ਗੈਰ ਡਰਮ ਪੱਟਣਾ। ਉਹ ਦੂਈ ਚੈਨ ਤਾਰੀ ਆਪਾਂ ਕੱਢੀ ਨਹੀਂ ਓਏ। ਤੇ ਹੁਣ ਐਲੀਵੇਟਰ ਦੇ ਨਟ ਨੂੰ ਢਿੱਲੇ ਕਰਤੇ, ਖੋਲ੍ਹਣ ਨੂੰ ਬਸ ਤਿਆਰ ਆ। ਤੇ ਹੁਣ ਫਿਰ ਗੈਰ ਥ੍ਰੈਸ਼ਰ ਕੱਢਾਂਗੇ ਬਾਹਰ ਤੇ ਬੈੱਡ ਬੁੱਡ ਅੱਜ ਕੱਢ ਕੇ ਖਾਲੀ ਕਰ ਦਾਂਗੇ, ਹਨਾ ਤਾਰੀ? ਹੋ ਜੂ ਅੱਜ ਖਾਲੀ।
ਹਾਂ ਹਾਂ ਹਾਂ, ਆਰਾਮ ਨਾਲ।
ਤੇ ਕੱਲ੍ਹ ਨੂੰ ਇਹਨੂੰ ਧੋਵਾਂਗੇ, ਧੋ ਕੇ ਹੀਟਿੰਗ ਚੱਲ ਜੂ ਫਿਰ। ਇੱਕ ਟੂਲ ਖਾਲੀ ਕਰਤੀ ਆਪਾਂ ਨੇ। ਅੱਜ ਧੁੱਪ ਨਿਕਲੀ ਹੂੰ ਤਾਂ ਵਧੀਆ ਹਨਾ। ਚਲੋ ਟ੍ਰਿਪ ਵੀ ਕੱਢਤੀ।
ਹਾਂ ਬੰਦਰਾ, ਜਿਹੜਾ ਉਹ ਖੁਰਲੀ ਦੇ ਵਿੱਚ ਪਟਾ ਲੱਗਿਆ ਹੋਇਆ, ਉਹ ਆਹ ਚੀਜ਼ ਘਸਾਉਂਦਾ ਏ, ਆਪਾਂ ਲਾਉਂਦੇ ਨਹੀਂ ਹੈਗੇ, ਪਟਾ ਵੱਢ ਦੇਣਾ ਉਹ।
ਹਾਂ, ਪਹਿਲਾਂ ਵੀ ਕਸ਼ੀ, ਪਹਿਲਾਂ ਵੀ ਕਸ਼ੀ ਵੀ ਦੀ ਉਰੋਂ ਇਹ।
ਆ ਦੇਖ, ਹਾਂ ਉਹ ਘਸਾਵਾਂ, ਉਹ ਵੱਢ ਰੱਖ ਦਾਂਗੇ।
ਹਾਂ, ਇੱਕ ਨਹੀਂ ਹੋ ਗਈ ਪਹਿਲਾਂ ਵੀ। ਹਾਂ,
ਹਾਂ, ਵੱਢ ਦਾਂਗੇ ਸਾਲੀ ਨੂੰ।
ਤੇ ਚਲੋ ਐਲੀਵੇਟਰ ਵੀ ਆਪਣਾ ਹੋ ਗਿਆ ਤਾਰ ਤੇ ਹੁਣ ਗਾਇ ਡਰਮ ਨੂੰ ਪੱਟਣ ਲੱਗੇ ਆ। ਇਹ ਕਈ ਸੀਜ਼ਨ ਹੋ ਗਏ ਆਪਾਂ ਪੱਟਿਆ ਨਹੀਂ ਤੀ। ਤੇ ਥ੍ਰੈਸ਼ਰ ਵੀ ਕੱਢਤਾ ਬਾਹਰ, ਬਾਸਕਟ ਕੱਢਤੀ, ਐਲੀਵੇਟਰ ਤਾਰਤਾ। ਕੀ ਦੇਖਦੇ ਆ ਹੁਣ। ਸਟਾਵਾਕਰ ਵੀ ਬਾਈ ਐਤਕੀ ਆਪਾਂ ਨੇ ਪਾਉਣੇ ਨੇ ਇਹਦੇ ਨਵੇਂ। ਆਹ ਤਾਂ ਨਿਕਲ ਗਿਆ ਤੇਰਾ ਰਸਤਾ। ਹਾਂ ਚੱਲ, ਸਟਾਵਾਕਰ ਵੀ ਕੱਢਾਂਗੇ ਤੇ ਗਾਇ ਡਰਮ ਦੀਆਂ ਲਵਾਉਣੀਆਂ ਨੇ ਪੱਤੀਆਂ ਇਹ ਵੀ, ਤੇ ਬੈੱਡ ਵੀ ਬਾਹਰ ਕੱਢ ਕੇ ਐ ਧੋਤੀ ਜਾਊਗੀ।
ਆਉਂਦਾ ਨਹੀਂ ਲੋਟ ਜਤਿੰਦਰਾ।
ਨਾ ਘੁੰਮਦੀ ਆ।
ਐ ਨੂੰ ਘੁੰਮਦੀ।
ਹਾਂ, ਮੂਰੇ ਨੂੰ।
ਐ ਨੂੰ ਘੁੰਮਦੀ ਉੱਪਰ ਨੂੰ ਹਨਾ।
ਤੇ ਇੱਧਰੋਂ ਦਾ ਕਰਤੀ ਖਾਲਾ ਤੇ ਖਾਲੀ, ਤੇ ਆਪਾਂ ਝਾਰਨੇ ਵੀ ਕੱਢਤੇ, ਚਾਈਨਾ ਚੂਨਾ ਕੱਢਤੀਆਂ ਬਾਹਰ। ਕੱਲ੍ਹ ਨੂੰ ਬਾਕੀ ਇਹਨੂੰ ਕੱਢ ਕੇ ਸਮਾਨ ਧੋਵਾਂਗੇ। ਉੱਪਰ ਨੂੰ ਘੁੰਮਦਾ ਜਾਰੀ ਪੁੱਠਾ।
ਹਾਂ ਹਾਂ, ਉੱਥੇ ਪਾ ਕੇ।
ਨਟ ਬਹੁਤ ਟਾਈਟ ਠੋਕਿਆ ਹੋਇਆ ਪਹਿਲਾਂ, ਕਈ ਸਾਲ ਸੀਜ਼ਨ ਹੋ ਗਿਆ ਆਪਾਂ ਖੋਲ੍ਹਿਆ ਹੀ ਨਹੀਂ ਇਹ। ਤੇ ਚਲੋ ਇਹਨੂੰ ਪੱਟ ਕੇ ਮਿਲਦੇ ਆ ਗਾਇ ਡਰਮ।
ਟੁੱਟ ਗਿਆ।
ਦੋ ਦੋ ਵਾਰ ਤਾਂ ਬੱਲਾ ਤੋੜਦਾ। ਪੱਟੀ ਨਹੀਂ ਆਪਾਂ ਕਈ ਸਾਲ ਹੋ ਗਏ ਨਾ ਤਾਰੀ।
ਕਈ ਸਾਲ ਹੋ ਗਏ ਆਪਾਂ ਪੱਟੀ ਨਹੀਂ ਨਾ, ਉਹਦੇ ਕਰਕੇ ਜਰ ਜੁਰ ਲੱਗੀ ਪਈ ਆ। ਟਾਈਟ ਆ।
ਨਾ ਤਾਂ।
ਹਾਂ, ਨਾਈਟ ਆ।
ਗਈ ਗਈ, ਬਸ ਬਸ ਬਸ, ਇੰਨਾ ਗੁੱਸਾ ਕਾਹਤੋਂ ਕਰਦਾ?
ਗਈ।
ਨਿਕਲ ਗਈ ਸ਼ਾਫਟ।
ਉਹ ਵੀ ਤਾਂ ਇਹਦੇ ਕਰਦੇ ਹਲੇ ਕਹਿੰਦਾ ਗਈ।
ਗਾਇ ਡਰਮ ਕੱਢਣ ਲੱਗੇ ਆ ਜੀ। ਬੈੱਡ ਦੇ ਵੀ ਨਟ ਨੁਟ ਖੋਲੇ ਹੋਏ ਨੇ, ਬੈੱਡ ਵੀ ਬਾਹਰ ਕੱਢ ਦੇਣਾ ਆਪਾਂ ਨੇ ਹੁਣ। ਤੇ ਸਟਾਹ ਵਾਕਰ ਐਤਕੀ ਨਵੇਂ ਪਾਉਣ ਦੀ ਸਲਾਹ ਹੈ, ਬਾਕੀ ਦੇਖਦੇ ਹਾਂ। ਆਹ ਪੁਲੀਆਂ ਪਾਲੀਆਂ ਤਾਂ ਤਾਰੀ ਨੇ ਖੋਲਤੀਆਂ ਦੀਆਂ ਕੱਲੇ ਨੇ ਉਹ।
ਕਿਉਂਕਿ ਮੈਂ ਹੱਥ ਨਾਲ।
ਦੂਈਆਂ ਦੋ ਹੁੰਦੀਆਂ ਤਾਰੀ ਇਹ ਕਿ ਤਿੰਨ?
ਦੋ ਨੇ।
ਇੱਕ ਦੋ ਸਾਈਡਾਂ ਦੇ।
ਹਾਂ, ਦੋਨੇ ਸਾਈਡਾਂ ਤੇ ਪਾਈਆਂ ਨੇ।
ਜੇ ਬੈੱਡ ਵੀ ਨਿਕਲ ਜੂਗਾ, ਗਾਇ ਡਰਮ ਵੀ ਨਿਕਲ ਗਿਆ, ਥ੍ਰੈਸ਼ਰ ਵੀ ਨਿਕਲ ਗਿਆ, ਐਲੀਵੇਟਰ ਵੀ ਤਾਰਤਾ, ਝਾਰਨੇ ਵੀ। ਫਿਰ ਆਪਣਾ ਕੱਲ੍ਹ ਨੂੰ ਦਾ ਸਟਾਹ ਵਾਕਰ ਰਹਿ ਗਿਆ ਕੱਢਣ ਦਾ ਹੁਣ।
ਹਾਂ ਹਾਂ ਹਾਂ।
ਸਟਾਹ ਵਾਕਰ ਕੱਢ ਕੇ ਫਿਰ ਕੱਲ੍ਹ ਨੂੰ ਧੋਵਾਂਗੇ ਜੀ। ਤੇ ਕਿਸ਼ਤੀਆਂ ਕੱਢਣੀਆਂ ਨੇ ਦੋਏ। ਤੇ ਐਲੀਵੇਟਰ ਤਾਂ ਆਪਾਂ ਪਿੱਛੇ ਨਵੇਂ ਲਵਾ ਦਿੱਤੇ ਆ ਦੋਏ, ਇੱਕ ਦਾਣੇ ਵਾਲਾ ਉੱਗਰ ਨਵਾਂ ਲਵਾ ਦਿੱਤੀ।
ਹੁਣ ਕਿਵੇਂ ਕਰਨਾ ਤਾਰੀ?
ਕਰਨਾ ਕੀ ਆ?
ਹਾਂ।
ਕੱਢਦੇ ਆ ਬਾਹਰ।
ਸਾਰੀ ਥੱਕ ਗਿਆ।
ਥੱਕਿਆ ਤਾਂ ਕੰਮ।
ਚਲੋ ਬਾਹਰੇ ਕੱਢਦੇ।
ਧਾਨ ਦੀ ਛੱਟ ਪਈ ਆ।
ਹੂੰ।
ਹੂੰ।